ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਸਾਰੇ ਦਰਸ਼ਕਾਂ ਦਾ ਸਵਾਗਤ। ਸਰ, ਤੁਹਾਡਾ ਵੀ ਬਹੁਤ-ਬਹੁਤ ਸਵਾਗਤ ਕਰਦੇ ਹਾਂ।
ਧੰਨਵਾਦ ਜੀ।
ਹੁਣ ਅਗਲੀ ਖਬਰ ਲੈਣੇ ਆ। ਜੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਗੱਲ ਕਰੀਏ ਤਾਂ ਉਹਨਾਂ ਨੇ ਵੀ ਪ੍ਰਦੂਸ਼ਣ ਨੂੰ ਲੈ ਕੇ ਆਖਿਆ ਹੈ ਕਿ ਹੁਣ ਤਾਂ ਪਰਾਲੀ ਵੀ ਨਹੀਂ ਸਾੜੀ ਜਾ ਰਹੀ ਹੈ, ਲੇਕਿਨ ਫਿਰ ਵੀ ਪ੍ਰਦੂਸ਼ਣ ਜਿਹੜਾ ਹੈ ਹੁਣ ਵੀ ਹੈਗਾ। ਸੋ ਕਿਉਂਕਿ ਹਰ ਵਾਰ ਜਿਹੜਾ ਹੈ ਪਰਾਲੀ ਸਾੜਨ ਨੂੰ ਇੱਕ ਮੁੱਦਾ ਮੰਨਿਆ ਜਾਂਦਾ ਹੈ ਪ੍ਰਦੂਸ਼ਣ ਦੇ ਲਈ, ਸੋ ਉਹਨਾਂ ਨੇ ਇਸ ਸੰਦਰਭ ਦੇ ਵਿੱਚ ਕਿਹਾ ਹੈ ਕਿ ਪਰਾਲੀ ਜਿਹੜੀ ਹੈ ਉਹ ਤਾਂ ਨਹੀਂ ਸਾੜੀ ਜਾ ਰਹੀ ਹੈ, ਲੇਕਿਨ ਪ੍ਰਦੂਸ਼ਣ ਅੱਜ ਵੀ ਹੈ। ਕੀ ਕਹਿਣਾ ਚਾਹੋਗੇ ਇਹਦੇ ਤੇ?
ਦੇਖੋ, ਇਹ ਭਗਵੰਤ ਮਾਨ ਹੋਰਾਂ ਨੂੰ ਬਿਆਨ ਦੇਣਾ ਨਹੀਂ ਸੀ ਚਾਹੀਦਾ।
ਹੂੰ
ਮੈਂ ਸਮਝਦਾ ਕਿ ਪਰਾਲੀ ਜ਼ਿੰਮੇਵਾਰ ਹੈਗੀ ਹੈ ਪਰ ਸਾਰੇ ਪ੍ਰਦੂਸ਼ਣ ਦੀ ਜ਼ਿੰਮੇਵਾਰ ਪਰਾਲੀ ਨਹੀਂ।
ਜੀ, ਬਿਲਕੁਲ ਜੀ।
ਠੀਕ ਹੈ।
ਹੂੰ
ਭਗਵੰਤ ਮਾਨ ਹੋਰਾਂ ਦਾ ਇਹ ਕਹਿਣਾ ਕਿ ਅੱਜ ਤਾਂ ਪਰਾਲੀ ਨਹੀਂ ਸਾੜੀ ਜਾ ਰਹੀ, ਬਿਲਕੁਲ ਇਹ ਗੱਲ ਦਰੁਸਤ ਹੈ, ਪਰੰਤੂ ਜਿਹੜੀ ਪਰਾਲੀ ਦੋ ਮਹੀਨੇ ਪਹਿਲਾਂ ਸਾੜੀ, ਠੀਕ ਹੈ, ਉਹ ਕਿੱਥੇ ਗਈ?
ਹੂੰ ਹੂੰ ਜੀ।
ਇਹਦਾ ਜਵਾਬ ਜੇ ਤੁਸੀਂ ਕਿਸੇ ਵਾਤਾਵਰਣ ਪ੍ਰੇਮੀ ਤੋਂ ਪੁੱਛੋ, ਜਿਹੜਾ ਤੁਸੀਂ ਕੋਈ ਕੋਕ ਪੀ ਕੇ ਬੋਤਲ ਐਨਵਾਇਰਮੈਂਟ ਵਿੱਚ ਸਿੱਟ ਦਿੱਤੀ ਪਲਾਸਟਿਕ ਦੀ, ਜਿਹੜਾ ਤੁਸੀਂ ਲਿਫਾਫਾ ਵਰਤਿਆ ਅਣਵਰਤਿਆ ਤੁਸੀਂ ਬਾਹਰ ਕਚਰੇ ਵਿੱਚ ਸਿੱਟ ਦਿੱਤਾ, ਉਹ ਇਸ ਐਨਵਾਇਰਮੈਂਟ ਵਿੱਚ ਹਜ਼ਾਰਾਂ ਸਾਲ ਪਿਆ ਰਹਿਣਾ, ਉਹਨੇ ਗਲਣਾ ਸੜਨਾ ਨਹੀਂਗਾ।
ਹੂੰ ਜੀ ਹੂੰ ਜੀ ਬਿਲਕੁਲ, ਹੂੰ
ਜਿਹੜੀ ਚੀਜ਼ ਸੜਨ ਵਾਲੀ ਹੈ ਤੁਸੀਂ ਉਸ ਰੂਪ ਵਿੱਚ ਸਾੜ ਕੇ ਸਵਾਹ ਕਰ ਦਿੱਤੀ ਹੈ, ਪਰੰਤੂ ਉਸ ਪਦਾਰਥ ਨੇ ਆਪਣਾ ਰੂਪ ਬਦਲ ਲਿਆ ਤੇ ਹੁਣ ਉਹ ਐਨਵਾਇਰਮੈਂਟ ਵਿੱਚ ਕਿਸੇ ਹੋਰ ਪਦਾਰਥ ਦੇ ਰੂਪ ਵਿੱਚ ਤੁਰਿਆ ਫਿਰਦਾ ਹੈ।
ਜੀ, ਜੀ।
ਜਿਹੜੀ ਪਰਾਲੀ ਦੀ ਗੱਲ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਕੀਤੀ ਹੈ ਨਾ, ਉਹ ਓਨਾ ਚਿਰ ਪਰਾਲੀ ਉਸ ਐਨਵਾਇਰਮੈਂਟ 'ਚ ਤੁਰੀ ਫਿਰਦੀ ਹੈ, ਕਦੀ ਉੱਪਰ ਚੱਲ ਜਾਂਦੀ ਹੈ, ਕਦੀ ਠੰਡ ਨਾਲ ਥੱਲੇ ਆ ਜਾਂਦੀ ਹੈ, ਜਿੰਨਾ ਚਿਰ ਮੀਂਹ ਨਹੀਂ ਪੈ ਜਾਂਦਾ ਤੇ ਉਹ ਪੂਰਨ ਰੂਪ ਵਿੱਚ ਧਰਤੀ ਦੇ ਕਣਾਂ ਵਿੱਚ ਸਮਾ ਨਹੀਂ ਜਾਂਦੀ।
ਜੀ। ਹੂੰ
ਇਸ ਕਰਕੇ ਇਸ ਬਿਆਨ ਨੂੰ ਮੈਂ ਸਮਝਦਾ ਵੀ ਭਗਵੰਤ ਮਾਨ ਨੂੰ ਇਹ ਬਿਆਨ ਨਹੀਂ ਸੀ ਦੇਣਾ ਚਾਹੀਦਾ।
ਜੀ।
ਦੂਸਰੀ ਗੱਲ, ਪਰਾਲੀ ਬਾਰੇ ਜਿਹੜੀ ਸਾਡੀ ਵਿਗਿਆਨਕ ਸਮਝਦਾਰੀ ਹੋਣੀ ਚਾਹੀਦੀ ਹੈ ਉਹ ਇਹ ਹੈ ਕਿ ਪੰਜਾਬੀ ਲੋਕਾਂ ਦੀ ਖੁਰਾਕ ਚੌਲ ਨਹੀਂ ਝੋਨਾ ਬੀਜਣਾ ਸਾਡੀ ਪੰਜਾਬੀਆਂ ਦੀ ਕੋਈ ਮਜਬੂਰੀ ਨਹੀਂ।
ਹੂੰ ਜੀ। ਹੂੰ
ਝੋਨਾ ਸੈਂਟਰ ਗਵਰਨਮੈਂਟ ਆਪ ਬਿਜਵਾਉਂਦੀ ਹੈ, ਕਿਉਂਕਿ ਸੈਂਟਰ ਗਵਰਨਮੈਂਟ ਦੀ ਮਜਬੂਰੀ ਹੈ ਕਿ ਉਹਨੇ ਭੁੱਖੇ ਪੰਜਾਬ ਹਿੰਦੁਸਤਾਨੀਆਂ ਦਾ ਢਿੱਡ ਭਰਨਾ।
ਜੀ। ਢਿੱਡ ਭਰਨਾ ਜੀ।
ਉਹ ਇਸ ਚਲਾਕੀ ਦੇ ਲਈ, ਕਿਉਂਕਿ ਇੱਥੇ ਦੀ ਧਰਤੀ ਤੇ ਬੀਜਿਆ ਚੌਲ ਜਿੱਥੇ ਸ਼ਕਤੀਸ਼ਾਲੀ ਵਧੀਆ ਚੌਲ ਹੁੰਦਾ ਹੈ, ਉੱਥੇ ਇਹ ਚੌਲ ਇੰਨੀ ਵੱਡੀ ਮਾਤਰਾ ਚ ਹੁੰਦਾ ਹੈ ਕਿ ਹਿੰਦੁਸਤਾਨ ਭਰ ਦੀ ਜਿਹੜੀ ਭੁੱਖੀ ਆਬਾਦੀ ਹੈ ਉਹਦਾ ਢਿੱਡ ਭਰਿਆ ਜਾ ਸਕਦਾ ਪਰੰਤੂ ਇਹ ਚੌਲ ਸਾਡਾ ਪਾਣੀ ਖਤਮ ਕਰ ਰਿਹਾ ਹੈ।
ਹੂੰ ਜੀ। ਬਿਲਕੁਲ।
ਇਹ ਚੌਲ ਦੀ ਜਿਹੜੇ ਰਹਿੰਦ ਖੂੰਹਦ ਨੂੰ ਜਦੋਂ ਕਿਸਾਨ ਮਜਬੂਰੀ ਵਸ ਸਾੜਦਾ ਤਾਂ ਐਨਵਾਇਰਮੈਂਟ ਖਰਾਬ ਹੁੰਦਾ ਹੈ ਸੋ ਭਗਵੰਤ ਮਾਨ ਨੂੰ ਉਹਨਾਂ ਕਿਸਾਨਾਂ ਦੇ ਨਾਲ ਇਕਸੁਰ ਹੋ ਕੇ ਕਹਿਣਾ ਚਾਹੀਦਾ ਕਿ ਜੇ ਤੁਸੀਂ ਚੌਲ ਤੇ ਤੇ ਕਣਕ ਤੇ ਸਾਨੂੰ ਐਮਐਸਪੀ ਦਿੰਦੇ ਹੋ ਤੇ ਐਮਐਸਪੀ ਦੀ ਗਰੰਟੀ ਦਿੰਦੇ ਹੋ, ਇਹ ਗਰੰਟੀ ਸਾਨੂੰ ਦਾਲਾਂ ਤੇ ਦਿਓ, ਇਹ ਗਰੰਟੀ ਸਾਨੂੰ ਸੂਰਜਮੁਖੀ ਤੇ ਦਿਓ, ਇਹ ਗਰੰਟੀ ਤੁਸੀਂ ਜਿਹੜੀ ਮਕਈ ਹੈ ਉਹਦੇ ਤੇ ਦਿਓ, ਇਹ ਗਰੰਟੀ ਸਾਨੂੰ ਹੋਰਾਂ ਫਸਲਾਂ ਤੇ ਦਿਓ।
ਹੂੰ ਜੀ। ਹੂੰ ਹੂੰ ਜੀ। ਹੂੰ ਜੀ ਜੀ।
ਇਹ ਜਿਹੜੀ ਫਸਲ ਤੁਸੀਂ ਸਾਡੇ ਤੋਂ ਬਿਜਾ ਰਹੇ ਹੋ ਤੇ ਜਿਹੜੀ ਅਸੀਂ ਅੱਖਾਂ ਮੀਟ ਕੇ ਪੰਜਾਬੀ ਬੀਜੀ ਜਾ ਰਹੇ ਹਾਂ, ਇਹ ਤਾਂ ਸਾਡਾ ਆਉਣ ਵਾਲੀਆਂ ਪੀੜ੍ਹੀਆਂ ਦਾ ਪਾਣੀ ਖਤਮ ਕਰ ਰਹੀ ਹੈ।
ਹੂੰ ਜੀ।
ਸੋ ਸਾਨੂੰ ਆਉਣ ਵਾਲੀਆਂ ਜਨਰੇਸ਼ਨਾਂ ਦਾ ਖਿਆਲ ਰੱਖ ਕੇ ਝੋਨੇ ਤੋਂ ਤੋਬਾ ਕਰਨੀ ਚਾਹੀਦੀ ਹੈ, ਨਾ ਕਿ ਇਦਾਂ ਦਾ ਬਿਆਨ ਦੇ ਕੇ ਕਿ ਦੋ ਮਹੀਨੇ ਹੋ ਗਏ ਪਰਾਲੀ ਸਾੜਿਆਂ, ਅੱਜ ਵੀ ਪੋਲਿਊਸ਼ਨ ਹੈਗਾ ਹੈਗਾ ਪੋਲਿਊਸ਼ਨ ਤੋਂ ਮੁਨਕਰ ਨਹੀਂ ਹੋਇਆ ਜਾ ਸਕਦਾ।
ਹੂੰ ਹੈਗਾ ਹੈ। ਹੂੰ
ਪਰਾਲੀ ਦਾ ਜਲਣਾ ਪੋਲਿਊਸ਼ਨ ਪੈਦਾ ਕਰਦਾ, ਉਦੋਂ ਤੋਂ ਮੁਨਕਰ ਨਹੀਂ ਹੋਇਆ ਜਾ ਸਕਦਾ।
ਜੀ।
ਸੋ ਮੈਂ ਸਮਝਦਾ ਕਿ ਕਿਸਾਨ ਮਜਬੂਰ ਹੋਵੇ ਹੀ ਨਾ ਝੋਨਾ ਬੀਜਣ ਲਈ, ਜਿੰਨਾ ਸਾਨੂੰ ਲੋੜ ਹੈ ਅਸੀਂ ਬੀਜੀਏ, ਜਿੰਨਾ ਇਹਨਾਂ ਨੂੰ ਲੋੜ ਹੈ ਜਿੱਥੋਂ ਮਰਜ਼ੀ ਬੀਜਾਉਣ।
ਹੂੰ ਜੀ। ਹੂੰ
ਸੋ ਫਿਰ ਹੀ ਇਹ ਸਰਕਾਰਾਂ ਜਿਹੜੀਆਂ ਨੇ ਉਹ ਸਹੀ ਤਰੀਕੇ ਨਾਲ ਲੀਹ ਤੇ ਆ ਕੇ ਸੋਚਣਗੀਆਂ ਕਿ ਐਨਵਾਇਰਮੈਂਟ ਲਈ ਜ਼ਿੰਮੇਵਾਰ ਸਰਕਾਰ ਹੈ, ਕਿਸਾਨ ਨਹੀਂ।
ਕਿਸਾਨ ਨਹੀਂ ਨੇ, ਬਿਲਕੁਲ। ਸੋ ਇਸੇ ਤਰ੍ਹਾਂ ਸਾਡੇ ਦਰਸ਼ਕਾਂ ਨੂੰ ਦੱਸੋ ਕਿ ਇਸ ਪ੍ਰਦੂਸ਼ਣ ਤੋਂ ਬਚਣ ਲਈ ਸਾਨੂੰ ਕੀ ਕੀ ਕਰਨਾ ਚਾਹੀਦਾ?
ਦੇਖੋ, ਮੈਂ ਪਿਛਲੇ ਦਿਨਾਂ 'ਚ ਚੀਨ ਬਾਰੇ ਬਹੁਤ ਵੀਡੀਓਜ਼ ਦੇਖੀਆਂ ਨੇ, ਪੜ੍ਹੀਆਂ ਨੇ, ਪੜ੍ਹਿਆ ਨਹੀਂਗਾ ਕੁਝ ਵੀ ਐਸਾ ਦੇਖਿਆ, ਜਿਹਦੇ ਵਿੱਚ ਉਹਨਾਂ ਸ਼ਹਿਰਾਂ ਦਾ ਪ੍ਰਦੂਸ਼ਣ ਜਿੱਥੇ ਉਹਨਾਂ ਦੀ ਇੰਡਸਟਰੀ ਸੀ ਉਹ ਪੰਜ ਸੌ ਤੋਂ ਉੱਤੇ ਸੀ।
ਜੀ। ਹੂੰ ਹੂੰ ਜੀ। ਹੂੰ ਜੀ।
ਹੁਣ ਪੰਜ ਸੌ ਦੇ ਉੱਤੇ ਰਿਹਾ ਨਹੀਂ ਜਾ ਸਕਦਾ, ਤੁਸੀਂ ਬਿਮਾਰ ਹੁੰਦੇ ਹੋ।
ਹੂੰ
ਉਹਨਾਂ ਨੇ ਉਸ ਨੂੰ ਘਟਾਇਆ, ਈਵਨ then ਪੰਜਾਹ ਤੋਂ ਥੱਲੇ ਲੈ ਕੇ ਆਏ ਨੇ।
ਜੀ।
ਜੋ ਕੁਝ ਉਹਨਾਂ ਨੇ ਕੀਤਾ ਉਹ ਸਾਨੂੰ ਕਰਨਾ ਹੀ ਪੈਣਾ।
ਹੂੰ
ਇੱਕ ਤਾਂ ਸਾਰਿਆਂ ਤੋਂ ਵੱਡਾ ਇਹ ਹੈ ਕਿ ਉਹਨਾਂ ਨੇ ਇੰਡਸਟਰੀ ਜਿਹੜੀ ਪੋਲਿਊਸ਼ਨ ਲਈ ਜ਼ਿੰਮੇਵਾਰ ਸੀ, ਉਸ ਇੰਡਸਟਰੀ ਨੂੰ ਉਹਨਾਂ ਨੇ ਸ਼ਹਿਰੋਂ ਬਾਹਰ ਕੱਢ ਦਿੱਤਾ ਔਰ ਉਸ ਏਰੀਆ 'ਚ ਕਰ ਦਿੱਤਾ ਜਿੱਥੇ ਵਸੋਂ ਘੱਟ ਹੈ।
ਬਿਲਕੁਲ ਬਿਲਕੁਲ। ਹੂੰ ਜੀ। ਹੂੰ
ਦੂਸਰਾ, ਉਹਨਾਂ ਨੇ ਜਿਹੜੀਆਂ ਕਾਰਾਂ ਮੋਟਰਾਂ ਨੇ ਉਹ ਡੀਜ਼ਲ ਤੇ ਬਿਲਕੁਲ ਬੰਦ ਕਰਤੀਆਂ ਨੇ ਤੇ ਬੈਟਰੀ ਵਾਲੀਆਂ ਗੱਡੀਆਂ ਉੱਥੇ ਚੱਲਦੀਆਂ ਨੇ ਜਾਂ ਬਿਜਲੀ ਨਾਲ ਚੱਲਣ ਵਾਲੀ ਟ੍ਰੇਨ ਚੱਲਦੀ।
ਜੀ ਚੱਲਦੀਆਂ ਨੇ, ਜੀ। ਹੂੰ
ਉਹਨਾਂ ਦੇ ਜਿਹੜੇ ਪਾਵਰ ਪਲਾਂਟ ਨੇ ਉਹ ਅਤ ਆਧੁਨਿਕ ਹੋ ਗਏ ਨੇ।
ਜੀ।
ਇਹਦੇ ਨਾਲ ਨਾਲ ਉਹਨਾਂ ਨੇ ਆਪਣੇ ਸਕੂਲਾਂ ਤੇ ਕਾਲਜਾਂ ਦਾ ਤੇ ਹੋਰ ਜਿਹੜੇ ਇਹੋ ਜਿਹੇ ਅਦਾਰੇ ਨੇ ਉਹਨਾਂ ਦਾ ਫਾਈਵ ਡੇ ਜਿਹੜਾ ਉਹ ਸ਼ਡਿਊਲ ਬਣਾ ਲਿਆ।
ਹੂੰ
ਹਫਤੇ ਵਿੱਚ ਕੇਵਲ ਪੰਜ ਦਿਨ ਹੀ ਉਹ ਪੜ੍ਹਾਉਂਦੇ ਨੇ ਤੇ ਬਹੁਤ ਸਾਰਾ ਕੰਮ ਜਿਹੜਾ ਉਹ ਵਰਕ ਫਰਮ ਹੋਮ ਦੀ ਸਥਿਤੀ ਵਿੱਚ ਚਲਾ ਗਿਆ।
ਜੀ। ਹੂੰ
ਇਹ ਸਾਰਾ ਕੁਝ ਸਾਨੂੰ ਕਰਨਾ ਪਏਗਾ। ਉਹਨਾਂ ਨੇ ਵੀ ਕਦੀ ਈਵਨ ਤੇ ਔਡ ਜਿਹੜੀ ਪਿੱਛੇ ਜਿਹੇ ਆਮ ਆਦਮੀ ਪਾਰਟੀ ਨੇ ਦਿੱਲੀ 'ਚ ਪ੍ਰੈਕਟਿਸ ਕੀਤੀ ਸੀ ਨਾ, ਉਹ ਵੀ ਕੀਤੀ। ਉਹਨਾਂ ਨੇ ਵੀ ਕਦੀ ਨਕਲੀ ਮੀਂਹ ਪਵਾਏ ਸੀ ਜਿਹੜੇ ਸਾਡੇ ਕੋਲ ਦਿੱਲੀ 'ਚ ਨਹੀਂ ਪਏ। ਕਹਿਣ ਦਾ ਮਤਲਬ ਇਹ ਹੈ ਕਿ ਉਹ ਹੱਥਕੰਡੇ ਜਿਹੜੇ ਅਸੀਂ ਵਰਤ ਰਹੇ ਹਾਂ, ਉਹ ਕਦੀ ਉਹਨਾਂ ਨੇ ਵਰਤੇ ਸੀ ਪਰੰਤੂ ਅਲਟੀਮੇਟ ਜਿਹੜੀ ਪੂਰਨ ਸੁਸਾਇਟੀ ਦੀ ਮੈਨੇਜਮੈਂਟ ਹੈ, ਉਹ ਐਨਵਾਇਰਮੈਂਟ ਨੂੰ ਧਿਆਨ 'ਚ ਰੱਖ ਕੇ ਕੀਤੀ ਤੇ ਇਹ ਸੋਚ ਕੇ ਕੀਤੀ ਕਿ ਇਹ ਸਾਰੀ ਮੈਨੇਜਮੈਂਟ ਜਿਹੜੀ ਹੈ ਇਹ ਮਨੁੱਖ ਲਈ ਹੈ, ਮਨੁੱਖ ਲਈ ਇਹ ਸਾਰਾ ਕੁਝ ਹੋ ਰਿਹਾ ਹੈ, ਤੇ ਮਨੁੱਖ ਜੇ ਗੰਦੇ ਐਨਵਾਇਰਮੈਂਟ ਵਿੱਚ ਦਮ ਤੋੜ ਗਿਆ ਤਾਂ ਫਿਰ ਫਾਇਦਾ ਨਹੀਂ।
ਜੀ, ਜੀ,
ਸੋ ਸਾਨੂੰ ਵੀ ਸਾਰਾ ਕੁਝ ਉਸੇ ਤਰੀਕੇ ਨਾਲ ਪਲਾਨ ਕਰਨਾ ਪਏਗਾ।
ਬਿਲਕੁਲ।
ਉਹ ਇੰਡਸਟਰੀ ਉਹਦੇ ਲਈ ਜ਼ਿੰਮੇਵਾਰ ਉਹ ਧਿਰਾਂ ਨੂੰ ਲੋਕੇਟ ਕਰਨਾ ਪਏਗਾ ਤੇ ਸ਼ਹਿਰ ਤੋਂ ਬਾਹਰ ਕੱਢਣੇ ਪੈਣਗੇ।
ਬਿਲਕੁਲ ਬਿਲਕੁਲ ਸਰ। ਸੋ ਲਗਾਤਾਰ ਪ੍ਰਦੂਸ਼ਣ ਵੱਧ ਰਹੇ ਪ੍ਰਦੂਸ਼ਣ ਦਾ ਜਿਹੜਾ ਮੁੱਦਾ ਹੈ ਉਹ ਗਰਮਾਇਆ ਹੋਇਆ ਹੈ। ਇਸ ਦੇ ਚੱਲਦੇ ਸਰਕਾਰ ਨੂੰ ਇਸ ਤੇ ਵਿਚਾਰ ਵਿਮਰਸ਼ ਜਿਹੜਾ ਹੈ ਜ਼ਰੂਰ ਕਰਨਾ ਚਾਹੀਦਾ ਹੈ। ਸਰ, ਤੁਸੀਂ ਵੀ ਸਮਾਂ ਕੱਢਿਆ, ਜਾਣਕਾਰੀ ਦਿੱਤੀ, ਧੰਨਵਾਦ ਕਰਦੇ ਹਾਂ।
ਧੰਨਵਾਦ ਜੀ।
ਤੁਹਾਨੂੰ ਇਹ ਪ੍ਰੋਗਰਾਮ ਕਿੱਦਾਂ ਦਾ ਲੱਗਿਆ ਜ਼ਰੂਰ ਦੱਸਿਓ। ਹੁਣ ਸਾਨੂੰ ਦਿਓ ਇਜਾਜ਼ਤ, ਨਮਸਕਾਰ।